ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius Study Hub channel ਦੇ ਉੱਪਰ। ਸੋ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਅੱਜ ਦੇ ਸਮੇਂ ਦੇ ਵਿੱਚ ਜੋ ਸਾਡੀ ਚਿੰਤਾ ਵੱਧ ਰਹੀ ਹੈ, ਜੋ ਕਿ ਇੱਕ ਡਿਪਰੈਸ਼ਨ ਦਾ ਰੂਪ ਧਾਰਨ ਕਰ ਰਹੀ ਆ, ਇਹ ਇੱਕ ਟੌਪਿਕ ਤੇ ਆਪਾਂ ਅੱਜ ਡਿਸਕਸ਼ਨ ਕਰਾਂਗੇ। ਸੋ ਕੋਸ਼ਿਸ਼ ਕਰਾਂਗੇ ਕਿ ਹਫਤੇ ਦੇ ਵਿੱਚ ਇੱਕ Episode ਅਸੀਂ ਤੁਹਾਡੇ ਲਈ ਅਪਲੋਡ ਕਰ ਸਕੀਏ, ਜਿਸ ਦੇ ਵਿੱਚ ਸਾਡੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਜੋ ਸਮੱਸਿਆਵਾਂ ਨੇ ਜਾਂ ਅਸੀਂ ਆਪਣੇ ਆਉਣ ਵਾਲੇ ਭਵਿੱਖ ਦੇ ਵਿੱਚ ਆਪਣੀ ਸ਼ਖਸੀਅਤ ਨੂੰ ਕਿਵੇਂ ਨਿਖਾਰ ਸਕਦੇ ਹਾਂ, ਉਹਦੇ ਹਰ ਪਹਿਲੂ ਦੀ ਇੱਕ ਇੱਕ ਕਰਕੇ ਚਰਚਾ ਕਰ ਸਕੀਏ। ਸੋ ਮੈਂ ਸਭ ਤੋਂ ਪਹਿਲਾਂ ਤਾਂ ਦੇਖਿਆ ਕਿ ਕਿਹੜੇ ਟੌਪਿਕ 'ਤੇ ਗੱਲ ਕੀਤੀ ਜਾਵੇ, ਤਾਂ ਮੈਨੂੰ ਲੱਗਿਆ ਕਿ ਜੋ ਸੁਸਾਇਟੀ ਦੇ ਵਿੱਚ ਅਸੀਂ ਸਾਰੇ ਫੇਸ ਕਰ ਰਹੇ ਹਾਂ, ਜ਼ਿਆਦਾ ਸਾਡਾ ਅੱਜ ਦੀ ਜਿਹੜੀ ਜ਼ਿੰਦਗੀ ਉਹ ਬੜੀ ਤੇਜ਼ ਹੋ ਗਈ ਹੈ, ਜਿਹਦੇ ਕਰਕੇ ਸਾਡੇ ਕੋਲ ਇੱਕ ਦੂਜੇ ਦੇ ਲਈ ਸਮੇਂ ਦੀ ਬਹੁਤ ਘਾਟ ਹੈ। ਪਰਿਵਾਰਾਂ ਦੇ ਵਿੱਚ ਆਪਸੀ ਤਾਲਮੇਲ ਬਹੁਤ ਘੱਟ ਗਏ ਹੈ, ਕਿਉਂਕਿ ਹਰ ਵਿਅਕਤੀ ਪੈਸੇ ਦੀ ਦੌੜ ਦੇ ਵਿੱਚ ਆਪਣੇ ਕੰਮਾਂ ਕਾਰਾਂ ਦੇ ਵਿੱਚ ਉਲਝਿਆ ਹੋਇਆ। ਬੱਚਿਆਂ ਦੇ ਉੱਪਰ ਵੀ ਆਪਣੇ ਭਵਿੱਖ ਨੂੰ ਬਣਾਉਣ ਲਈ ਜਿਹੜੀਆਂ ਐਕਟੀਵਿਟੀ ਹੈ, ਗਤੀਵਿਧੀਆਂ ਬਹੁਤ ਵੱਧ ਗਈਆਂ। ਕਰੀਅਰ ਨੂੰ ਲੈ ਕੇ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਚਿੰਤਾਵਾਂ ਵੱਧ ਗਈਆਂ ਨੇ। ਸਾਡੇ ਨਿੱਕੇ ਨਿੱਕੇ ਡਰ, ਸਾਡੀ ਨਿੱਕੀ ਨਿੱਕੀ ਚਿੰਤਾ, ਇੱਕ ਸਾਡੀ ਐਂਜ਼ਾਈਟੀ ਵੀ ਹੌਲੀ ਹੌਲੀ ਜਿੰਨੀ ਵਧੀ ਜਾਊਗੀ ਤਾਂ ਸਾਨੂੰ ਉਹ ਸਟਰੈਸ, ਡਿਪਰੈਸ਼ਨ ਵਰਗੀਆਂ ਸਮੱਸਿਆ ਵੱਲ ਲੈ ਕੇ ਜਾ ਰਹੀ ਹੈ। ਸੋ ਅਸੀਂ ਨਿੱਕੇ ਨਿੱਕੇ ਟੌਪਿਕ ਦੇ ਨਾਲ ਉਹਨਾਂ ਗੱਲਾਂ ਨੂੰ ਆਪਾਂ ਉਹਨਾਂ ਦੇ ਉੱਤੇ ਵਿਚਾਰ ਵਟਾਂਦਰਾ ਕਰੀਏ ਅਤੇ ਅਸੀਂ ਉਹਨਾਂ ਨੂੰ ਕਿਵੇਂ ਕਾਬੂ ਪਾ ਸਕਦੇ ਹਾਂ, ਕਿਉਂਕਿ ਜਦੋਂ ਕੋਈ ਸਮੱਸਿਆ ਸਾਡੇ ਆਲੇ ਦੁਆਲੇ ਸਾਨੂੰ ਦੇਖਣ ਨੂੰ ਮਿਲਦੀ ਹੈ, ਸਾਡੇ ਪਰਿਵਾਰਾਂ ਦੇ ਵਿੱਚ ਆਮ ਬਣ ਜਾਂਦੀ ਹੈ, ਤਾਂ ਅਸੀਂ ਉਹਨਾਂ ਨੂੰ ਨਜਿੱਠਣਾ ਕਿਵੇਂ ਹੈ, ਉਹਨਾਂ ਦੇ ਵਿੱਚੋਂ ਕਿਵੇਂ ਨਿਕਲਣਾ। ਸੋ ਅਸੀਂ ਜੇ ਗੱਲ ਕਰੀਏ, ਡਿਪਰੈਸ਼ਨ ਇੱਕ ਬਹੁਤ ਗੰਭੀਰ ਮਾਨਸਿਕ ਬਿਮਾਰੀ ਬਣਦੀ ਜਾ ਰਹੀ ਹੈ। ਜੇ ਆਪਾਂ ਅੰਦਾਜ਼ਨ ਤੌਰ 'ਤੇ ਗੱਲ ਦੇਖੀਏ ਤਾਂ ਪੰਦਰਾਂ ਪਰਸੈਂਟ ਦੇ ਵਿੱਚੋਂ ਇੱਕ ਵਿਦਿਆਰਥੀ, ਇੱਕ ਵਿਅਕਤੀ ਪੀੜਤ ਹੈ ਇਸ ਸਮੱਸਿਆ ਤੋਂ। ਜੇ ਪੰਦਰਾਂ ਪਰਸਨ ਨੇ ਤਾਂ ਉਹਨਾਂ ਦੇ ਵਿੱਚੋਂ ਇੱਕ ਪਰਸਨ ਹੈ ਜੋ ਕਿ ਡੂੰਘਾਈ ਦੇ ਵਿੱਚ ਡਿਪਰੈਸ਼ਨ ਵੱਲ ਜਾ ਰਿਹਾ। ਸੋ ਅਸੀਂ ਇਹਨਾਂ ਚੀਜ਼ਾਂ ਨੂੰ ਕਿਉਂ, ਸਾਡੀ ਸੁਸਾਇਟੀ ਦੇ ਵਿੱਚ ਇੱਕ ਕਿਉਂ ਦਾ ਕਿਉਂ ਕਾਰਨ ਕੀ ਹੈ ਕਿ ਕਿਉਂ ਡਿਪਰੈਸ਼ਨ ਵੱਲ ਅਸੀਂ ਜਾ ਰਹੇ ਹਾਂ, ਉਹਦਾ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕੀ ਚੁੱਕੀ ਹਾਂ ਕਿ ਸਾਡੇ ਸਿਸਟਮ ਦੇ ਵਿੱਚ ਇੰਨੀ ਕੁ ਰਫਤਾਰ ਆ ਗਈ ਆ, ਕੰਮਕਾਰਾਂ ਦੇ ਵਿੱਚ ਇੰਨੀ ਰਫਤਾਰ ਆ ਗਈ ਹੈ ਵੀ ਸਾਡੇ ਕੋਲ ਸਮੇਂ ਦੀ ਬਹੁਤ ਘਾਟ ਹੈ। ਹੁਣ ਜੇ ਗੱਲ ਕਰੀਏ ਇਹਦੀ ਇੱਕ ਜਿਹੜੀ ਟਾਈਪ ਹੈ ਡਿਪਰੈਸ਼ਨ ਦੀ, ਉਹ ਲੱਛਣ ਹੈਗੇ ਆ ਸਾਡੇ ਆਮ ਤੌਰ 'ਤੇ ਸਾਡੀ ਸਲੀਪ ਦੇ ਨਾਲ, ਸਾਡੇ ਸੌਣ ਦੇ ਨਾਲ। ਜਦੋਂ ਕੰਮ ਦੇ ਵਿੱਚ ਰੁੱਝਿਆ ਹੋਇਆ ਵਿਅਕਤੀ ਆਪਣੇ ਆਪ ਨੂੰ ਜ਼ਿਆਦਾ ਐਕਟੀਵਿਟੀ ਦੇ ਨਾਲ ਜੋੜ ਰਿਹਾ, ਜ਼ਿਆਦਾ ਉਹਦੇ 'ਤੇ ਫੋਕਸ ਕਰ ਰਿਹਾ, ਤਾਂ ਕਿਤੇ ਨਾ ਕਿਤੇ ਜੇ ਉਹਦੀ ਨੀਂਦ ਡਿਸਟਰਬ ਹੁੰਦੀ ਆ ਜਾਂ ਉਹ ਸਹੀ ਨੀਂਦ ਨਹੀਂ ਲੈ ਰਿਹਾ, ਤਾਂ ਉਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਡਿਪਰੈਸ਼ਨ ਦਾ। ਦੂਸਰਾ ਡਾਈਟ।
ਅੱਜ ਦੇ ਸਮੇਂ ਦੇ ਵਿੱਚ ਖਾਣ ਪੀਣ ਦੀਆਂ ਆਦਤਾਂ ਜਿਹੜੀਆਂ ਸਾਡੀਆਂ ਵਿਗੜ ਰਹੀਆਂ ਨੇ ਸਾਡੀ, ਉਹ ਵੀ ਕਿਤੇ ਨਾ ਕਿਤੇ ਇਸ ਚੀਜ਼ ਦੇ ਵੱਲ ਸਾਨੂੰ ਧਕੇਲ ਰਹੀਆਂ ਨੇ। ਇਸ ਤੋਂ ਬਾਅਦ ਜੇ ਗੱਲ ਕਰੀਏ, ਸਾਡਾ ਸਪੋਰਟਸ ਦੇ ਵੱਲ, ਸਾਡਾ ਐਕਸਰਸਾਈਜ਼ ਦੇ ਵੱਲ ਜਾਂ ਸਰੀਰਕ ਗਤੀਵਿਧੀਆਂ ਦੇ ਵੱਲ ਸਾਡਾ ਧਿਆਨ ਬਹੁਤ ਘੱਟ ਚੁੱਕਿਆ। ਔਨਲਾਈਨ ਸਿਸਟਮ ਨੇ ਸਾਨੂੰ ਇੰਨਾ ਕੁ ਆਪਦੇ ਜਾਲ ਦੇ ਵਿੱਚ ਜਕੜ ਲਿਆ ਕਿ ਅਸੀਂ ਆਪਣਾ ਸਮਾਂ ਉਸ 'ਤੇ ਜ਼ਿਆਦਾ ਬਤੀਤ ਕਰਦੇ ਹਾਂ ਅਤੇ ਬਹੁਤ ਘੱਟ ਸਮਾਂ ਅਸੀਂ ਆਪਣੇ ਆਪ ਨੂੰ ਦਿੰਦੇ ਹਾਂ। ਸੋ ਡਿਪਰੈਸ਼ਨ ਦੇ ਕਈ ਕਾਰਨ ਹੋ ਸਕਦੇ ਆ। ਸਭ ਤੋਂ ਪਹਿਲਾਂ ਜਦੋਂ ਅਸੀਂ ਨਿੱਕੀ ਨਿੱਕੀ ਗੱਲ ਨੂੰ ਜ਼ਿਆਦਾ ਸੋਚਦੇ ਹਾਂ, ਚਿੰਤਾ ਜ਼ਿਆਦਾ ਕਰਦੇ ਹਾਂ ਅਤੇ ਜਿਹੜੀ ਸਾਡੀ ਨਕਾਰਾਤਮਕ ਸੋਚ ਹੈ, ਨੈਗੇਟਿਵਿਟੀ ਜਿਹੜੀ ਅਸੀਂ ਆਪਣੇ ਮਨ ਦੇ ਵਿੱਚ ਜਾਂ ਕੋਈ ਵਹਿਮ ਭਰਮ ਹੈ ਜਾਂ ਅਸੀਂ ਮਤਲਬ ਕਿਸੇ ਚੀਜ਼ ਬਾਰੇ ਸੋਚਣਾ, ਜਦੋਂ ਕੋਈ ਸੋਚਦੇ ਹਾਂ ਤਾਂ ਉਸ ਦੇ ਵਿੱਚ ਸਾਡੀ ਪੋਜ਼ੀਟਿਵਿਟੀ ਨਹੀਂ ਹੁੰਦੀ, ਨੈਗੇਟਿਵਿਟੀ ਹੁੰਦੀ ਤਾਂ ਉਹ ਵੀ ਡਿਪਰੈਸ਼ਨ ਦਾ ਇੱਕ ਇੱਕ ਕਾਰਨ ਬਣ ਜਾਂਦੀ ਹੈ। ਸੋ ਇਹਨਾਂ ਚੀਜ਼ਾਂ ਦੇ ਵਿੱਚੋਂ ਅਸੀਂ ਕਿਵੇਂ ਨਿਕਲ ਸਕਦੇ ਹਾਂ? ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਹਰ ਵਰਗ, ਚਾਹੇ ਉਹ ਬੱਚਾ ਹੈ, ਚਾਹੇ ਉਹ ਵਿਦਿਆਰਥੀ ਆ, ਚਾਹੇ ਉਹ ਇੱਕ ਅਡਲਟ ਏਜ ਦੇ ਵਿੱਚ ਹੈ, ਇੱਕ ਕੋਈ ਬਿਜ਼ਨਸਮੈਨ ਹੈ, ਚਾਹੇ ਇੱਕ ਆਮ ਇਨਸਾਨ ਹੈ, ਬੁ ਬਜ਼ੁਰਗ ਹੈ, ਹਰ ਵਰਗ ਦਾ ਵਿਅਕਤੀ ਇਸ ਚੀਜ਼ ਦੇ ਵਿੱਚ ਫਸਦਾ ਜਾ ਰਿਹਾ, ਕਿਉਂਕਿ ਕਾਰਨ ਇਹੀ ਹੈ ਵੀ ਸਾਡੇ ਕੋਲ ਇੱਕ ਦੂਜੇ ਲਈ ਸਮਾਂ ਨਹੀਂ ਹੈ। ਅਸੀਂ ਆਪਣੇ ਕੰਮਾਂ ਕਾਰਾਂ ਦੇ ਵਿੱਚ, ਅਸੀਂ ਆਪਣੇ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਅੱਗੇ ਕਿਵੇਂ ਵਧਣਾ, ਉਹਨਾਂ ਦੀਆਂ ਚਿੰਤਾਵਾਂ ਦੇ ਵਿੱਚ ਆਪਣੇ ਆਪ ਨੂੰ ਇਸ ਵਾਲੇ ਪਾਸੇ ਲੈ ਆ ਰਹੇ ਹਾਂ। ਸੋ ਜੇ ਆਪਾਂ ਗੱਲ ਕਰੀਏ ਇਹਦੇ ਲੱਛਣ ਕੀ ਨੇ, ਡਿਪਰੈਸ਼ਨ ਦੇ ਨਾਲ ਸਾਨੂੰ ਕਿਵੇਂ ਪਤਾ ਲੱਗਦਾ ਕਿ ਅਸੀਂ ਡਿਪਰੈਸ਼ਨ ਵੱਲ ਜਾ ਰਹੇ ਹਾਂ, ਤਾਂ ਜਦੋਂ ਅਸੀਂ ਬੇਵਸ ਹੁੰਦੇ ਹਾਂ ਜਾਂ ਅਸੀਂ ਮਤਲਬ ਸੋਚਦੇ ਹਾਂ ਵੀ ਅਸੀਂ ਕੋਈ ਕੰਮ ਨਹੀਂ ਕਰ, ਨੈਗੇਟਿਵਿਟੀ ਥੋਟ ਜਿਹੜੇ ਸਾਨੂੰ ਇਸ ਚੀਜ਼ ਵੱਲ ਲੈ ਕੇ ਜਾਂਦੇ ਨੇ। ਦਿਲਚਸਪੀ ਸਾਡੀ ਕਿਸੇ ਕੰਮ ਨੂੰ ਲੈ ਕੇ ਨਹੀਂ ਹੈਗੀ, ਕੋਈ ਕੰਮ ਤੋਂ ਅਸੀਂ ਅੱਕ ਜਾਂਦੇ ਹਾਂ, ਸਾਨੂੰ ਲੱਗਦਾ ਇਹ ਕੰਮ ਨਹੀਂ। ਸਾਡੀ ਨੀਂਦ ਦੇ ਵਿੱਚ ਜਦੋਂ ਬਦਲਾਵ ਆਉਂਦੇ ਹੈ ਤਾਂ ਇਹ ਵੀ ਕਾਰਨ ਹੈ। ਸਾਡੇ ਸੁਭਾਅ ਦੇ ਵਿੱਚ ਜੇ ਰੁੱਖਾਪਣ ਹੈ, ਚਿੜਚਿੜਾਪਣ ਹੈ, ਇਹ ਵੀ ਇੱਕ ਕਾਰਨ ਹੈ। ਤੁਹਾਡਾ ਵੇਟ ਵੀ ਇਹ ਚੀਜ਼ ਨੂੰ ਜ਼ਰੂਰ ਸਿੰਪਟਮ ਦਿੰਦਾ ਕਿ ਤੁਸੀਂ ਤੁਹਾਡਾ ਭਾਰ ਵੱਧ ਰਿਹਾ ਜਾਂ ਇੱਕੋ ਦਮ ਘੱਟ ਰਿਹਾ, ਤਾਂ ਇਹ ਚੀਜ਼ ਵੀ ਆ। ਥਕਾਵਟ, ਸੁਸਤੀ, ਬੇਪਰਵਾਹ ਹੋ ਜਾਂਦੇ ਹੋ ਤੁਸੀਂ ਕਿਸੇ ਕੰਮ ਨੂੰ ਲੈ ਕੇ, ਜਾਂ ਤੁਹਾਨੂੰ ਲੱਗਦਾ ਨਹੀਂ, ਉਹਦੇ ਵਿੱਚ ਮਨ ਨਹੀਂ ਲੱਗਦਾ, ਜਾਂ ਤੁਸੀਂ ਕਿਸੇ ਚੀਜ਼ ਦੇ ਵਿੱਚ ਤੁਹਾਡਾ ਧਿਆਨ ਇਕਾਗਰਤਾ ਦੀ ਕਮੀ ਆ, ਤਾਂ ਇਹ ਚੀਜ਼ਾਂ ਕਾਫੀ ਚੀਜ਼ਾਂ ਹੈਗੀਆਂ ਜਿਹੜੀਆਂ ਅਸੀਂ ਬੱਚਿਆਂ ਦੇ ਵਿੱਚ ਦੇਖ ਸਕਦੇ ਹਾਂ ਕਿ ਬੱਚੇ ਬਹੁਤ ਚਿੜਚਿੜੇ ਹੋ ਗਏ ਆ, ਚਿੰਤਾ ਜ਼ਿਆਦਾ ਕਰਦੇ ਨੇ ਜਾਂ ਕਿਸੇ ਚੀਜ਼ ਤੋਂ ਇਨਕਾਰ ਕਰਦੇ ਨੇ, ਤਾਂ ਇੱਥੋਂ ਅਸੀਂ ਇਹਨਾਂ ਬਾਰੇ ਦੇਖ ਸਕਦੇ ਹਾਂ। ਜਿਵੇਂ ਬਜ਼ੁਰਗ ਏਜ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਵੀ ਥਕਾਵਟ ਜ਼ਿਆਦਾ ਰਹਿੰਦੀ ਆ, ਚੇਂਜਿਸ ਆਉਂਦੇ ਆ, ਸੌਣ ਦੀ ਪ੍ਰੋਬਲਮ ਹੁੰਦੀ ਆ, ਥਕਾਵਟ ਬਹੁਤ ਹੁੰਦੀ ਆ, ਭੁੱਖ ਦੀ ਬਹੁਤ ਪ੍ਰੋਬਲਮ ਹੈ। ਤਾਂ ਅਸੀਂ ਇਹਨਾਂ ਚੀਜ਼ਾਂ ਤੋਂ ਹੁਣ ਬਚ ਕਿਵੇਂ ਸਕਦੇ ਹਾਂ, ਵੀ ਅਸੀਂ ਇਹਨੂੰ ਦੂਰ ਕਿਵੇਂ ਕਰੀਏ ਕਿ ਅਸੀਂ ਆਪਾਂ ਇਹਨਾਂ ਚੀਜ਼ਾਂ ਦੇ ਵਿੱਚ ਕਾਰਨ ਹੁਣ ਇਹਦੇ ਵਿੱਚ ਕਈ ਹੋ ਸਕਦੇ ਆ। ਕਈਆਂ ਨੂੰ ਜਨੈਟਿਕ ਵੀ ਹੁੰਦੇ ਆ, ਕਿਸੇ ਦੇ ਪਰਿਵਾਰਾਂ ਦੇ ਵਿੱਚ ਸ਼ੁਰੂ ਤੋਂ ਹੀ ਇਹ ਸਮੱਸਿਆਵਾਂ ਹੁੰਦੀਆਂ ਜਾਂ ਮਾਹੌਲ ਹੀ ਇਸ ਤਰੀਕੇ ਦਾ ਹੁੰਦਾ ਕਿ ਉਹ ਡਿਪਰੈਸ਼ਨ ਉਹਨਾਂ ਨੂੰ ਪਰਿਵਾਰ ਦੇ ਵਿੱਚੋਂ ਹੀ ਅਡੋਪਟ ਹੋ ਜਾਂਦਾ ਕਿ ਜਾਂ ਤਾਂ ਉਹਨਾਂ ਦੀ ਹੈਰੀਡਿਟੀ ਦੇ ਵਿੱਚ ਹੀ ਹੈ ਕਿਤੇ ਨਾ ਕਿਤੇ, ਦੂਸਰਾ ਜਾਂ ਉਹਨਾਂ ਦੇ ਪਰਿਵਾਰ ਦਾ ਮਾਹੌਲ ਹੀ ਇਸ ਤਰੀਕੇ ਦਾ ਕਿ ਉਹ ਬੱਚੇ ਨੂੰ ਡਿਪਰੈਸ਼ਨ ਦੇ ਰਹੇ ਨੇ, ਉਹਨੂੰ ਚਿੰਤਾਵਾਂ ਦੇ ਰਹੇ ਨੇ ਜਾਂ ਉਹਨਾਂ ਦੇ ਉੱਪਰ ਬੋਝ ਪਾਇਆ ਜਾ ਰਿਹਾ, ਜਿਵੇਂ ਬੱਚਿਆਂ ਨੂੰ ਹੁੰਦਾ ਕਿ ਇੰਨੇ ਮਾਰਕਸ ਲਓ ਜਾਂ ਆਹ ਚੀਜ਼ ਤੁਸੀਂ ਕਰਨੀ ਆ, ਜਾਂ ਉਹਨਾਂ ਨੂੰ ਸਮਾਂ ਨਹੀਂ ਦੇਣਾ ਪੇਰੈਂਟਸ ਵੱਲੋਂ, ਤਾਂ ਉਹ ਕਾਰਨ ਕੀ ਆ ਡਿਪਰੈਸ਼ਨ ਦੇ ਸਾਡੇ ਉੱਥੋਂ ਹੀ ਬਣ ਜਾਂਦੇ ਆ ਪਰਿਵਾਰਾਂ ਦੇ ਵਿੱਚੋਂ, ਇੱਕ ਕਾਰਨ ਇਹ ਵੀ ਆ। ਦੂਸਰਾ ਹੁੰਦਾ ਕਿ ਜਦੋਂ ਬੱਚੇ ਦੀ ਹਾਰਮੋਨਸ ਚੇਂਜ ਹੁੰਦੇ ਆ, ਉਦੋਂ ਵੀ ਬੱਚਾ ਫਿਕਰਮੰਦ ਹੁੰਦਾ, ਤਾਂ ਉਹ ਵੀ ਕਈ ਵਾਰ ਕਾਰਨ ਹੈ। ਕੁਛ ਜਿਨ੍ਹਾਂ ਨੂੰ ਕੋਈ ਬਿਮਾਰੀ ਜਕੜ ਲੈਂਦੀ ਹੈ ਤਾਂ ਉਹ ਟੈਬਲੇਟਸ ਵੀ ਕਿਤੇ ਨਾ ਕਿਤੇ ਅਫੈਕਟ ਕਰਦੀਆਂ ਨੇ, ਕਿਉਂਕਿ ਵਿਅਕਤੀ ਉਹਦੇ ਵਿੱਚ ਵੀ ਉਲਝਦਾ। ਫਿਰ ਇਹਦੇ ਵਿੱਚ ਕੀ ਹੁੰਦਾ ਕਿ ਕਈ ਵਾਰ ਇਨਵਾਇਰਮੈਂਟ ਵੀ ਐਵੇਂ ਦਾ ਹੁੰਦਾ ਕਿ ਬੰਦਾ ਇਕੱਲਾ ਰਹਿੰਦਾ ਜਾਂ ਉਹਦੇ 'ਤੇ ਸਾਰਾ ਪਰਿਵਾਰ ਦਾ ਬੋਝ ਹੈਗਾ, ਤਾਂ ਉਹ ਵੀ ਕਿਤੇ ਨਾ ਕਿਤੇ ਉਸਨੂੰ ਚਿੰਤਾ ਦੇ ਵਿੱਚ ਲੈ ਜਾਂਦਾ। ਜਾਂ ਕੋਈ ਇਨਕਮ ਸੋਰਸ ਦੀਆਂ ਪ੍ਰੋਬਲਮਸ ਨੇ, ਜਾਂ ਜਿਵੇਂ ਹੁਣ ਬੇਰੁਜ਼ਗਾਰੀ ਬਹੁਤ ਹੈ, ਇਹ ਵੀ ਇੱਕ ਕਾਰਨ ਹੈ ਕਿ ਬੱਚੇ ਸੋਚਦੇ ਆ ਵੀ ਅਸੀਂ ਪੜ੍ਹ ਲਿਖ ਕੇ ਸਾਡੇ ਮਾਰਕਸ ਬਹੁਤ ਵਧੀਆ ਆ ਗਏ ਆ, ਅਸੀਂ ਇੰਨਾ ਖਰਚ ਵੀ ਪੜ੍ਹਾਈ 'ਤੇ ਕਰਤਾ ਪਰ ਨੌਕਰੀ ਨਹੀਂ ਮਿਲ ਰਹੀ। ਅੱਗੇ ਜੇ ਨੌਕਰੀ ਵੀ ਮਿਲ ਰਹੀ ਹੈ, ਉੱਥੇ ਐਡਜਸਟਮੈਂਟ ਦੀਆਂ ਪ੍ਰੋਬਲਮਸ ਹੈਗੀਆਂ ਨੇ। ਇਸ ਤੋਂ ਬਿਨਾਂ ਕਰੀਅਰ ਨੂੰ ਲੈ ਕੇ ਲਾ ਲਓ, ਕੋਈ ਮਤਲਬ ਹਰੇਕ ਪੱਖ ਦੇ ਵਿੱਚ ਪ੍ਰੋਬਲਮ ਹੈਗੀ ਹੈ, ਕਿਸੇ ਨੂੰ ਕੋਈ ਬਿਮਾਰੀ ਦੀ ਟੈਨਸ਼ਨ ਹੈਗੀ, ਤਾਂ ਇਹਨਾਂ ਚੀਜ਼ਾਂ ਦੇ ਵਿੱਚ ਅਸੀਂ ਬਚ ਕਿਵੇਂ ਸਕਦੇ ਹਾਂ? ਹੁਣ ਸਭ ਤੋਂ ਪਹਿਲਾਂ ਤਾਂ ਜੇ ਗੱਲ ਕਰੀਏ, ਅਸੀਂ ਮੈਡੀਕਲ ਵੱਲ ਨਾ ਜਾਈਏ ਕਿ ਅਸੀਂ ਮੈਡੀਸਨ ਲਈਏ ਇਸ ਚੀਜ਼ ਦੀ, ਇਸ ਤੋਂ ਪਹਿਲਾਂ ਸਾਡੀਆਂ ਬਹੁਤ ਸਾਰੇ ਸਾਡੇ ਕੋਲੇ ਹੈਗੀਆਂ ਚੀਜ਼ਾਂ ਜਿਨ੍ਹਾਂ ਤੋਂ ਅਸੀਂ ਇਹਨਾਂ ਚੀਜ਼ਾਂ ਨੂੰ ਘਟਾ ਸਕਦੇ ਹਾਂ। ਫਸਟ ਆਫ ਆਲ ਅਸੀਂ ਆਪਣਾ ਡਾਈਟ ਪਲਾਨ ਇਸ ਤਰੀਕੇ ਦਾ ਕਰੀਏ ਕਿ ਸਾਡਾ ਖਾਣਾ ਪੀਣਾ ਉਹ ਸਮੇਂ ਸਹੀ ਸਮੇਂ ਹੋਵੇ। ਸਾਨੂੰ ਆਪਣੀ ਬਾਡੀ ਦੇ ਵਿੱਚ ਕੋਈ ਚੇਂਜ ਆ ਰਿਹਾ ਤਾਂ ਉਹਨੂੰ ਅਣਦੇਖਿਆ ਨਹੀਂ ਕਰਨਾ ਚਾਹੀਦਾ। ਜੇ ਸਾਡਾ ਵਜ਼ਨ ਘੱਟ ਰਿਹਾ ਜਾਂ ਇੱਕਦਮ ਵੱਧ ਰਿਹਾ ਤਾਂ ਡਾਈਟ ਜ਼ਰੂਰ ਦੇਖੋ, time to time body test ਹੋਣੇ ਜ਼ਰੂਰੀ ਆ। ਥਰਡ ਵਨ, ਇਹਦੇ 'ਚ ਆਪਾਂ ਗੱਲ ਕਰ ਸਕਦੇ ਹਾਂ ਯੋਗਾ, ਐਕਸਰਸਾਈਜ਼, ਸਪੋਰਟਸ ਨੂੰ ਇੱਕ ਲਾਈਫ ਦਾ ਪਾਰਟ ਬਣਾਇਆ ਜਾਵੇ ਕਿ ਸਾਡਾ ਟਾਈਮ ਟੇਬਲ ਇਸ ਤਰੀਕੇ ਦਾ ਹੋਵੇ ਕਿ ਅਸੀਂ ਆਪਣੇ ਲਈ ਕੁਛ ਸਮਾਂ ਕੱਢ ਸਕੀਏ, ਕਿਉਂਕਿ ਜੇ ਅਸੀਂ ਆਪਣੇ ਲਈ ਸਮਾਂ ਨਹੀਂ ਕੱਢਦੇ ਤਾਂ ਸਾਡੇ ਹੈਲਥ ਇਸ਼ੂ ਆ ਜਿਹੜੇ ਉਹ ਦਿਨੋਂ ਦਿਨ ਵਧਣਗੇ, ਜੋ ਕਿ ਸਾਨੂੰ ਇੱਕ ਐਨਜ਼ਾਇਟੀ ਵੱਲ ਹੀ ਧੱਕਣਗੇ। ਨੈਕਸਟ ਇਹਦੇ ਵਿੱਚ ਆਪਾਂ ਕਰ ਸਕਦੇ ਹਾਂ ਕਿ ਅਸੀਂ ਆਪਣੇ ਪਰਿਵਾਰ ਦੇ ਨਾਲ ਟਾਈਮ ਕੱਢ ਕੇ ਉਹਨਾਂ ਨਾਲ ਸਮਾਂ ਜ਼ਰੂਰ ਬਤੀਤ ਕਰਾਈ ਕਰੀਏ, ਕਿਉਂਕਿ ਅਸੀਂ ਆਪਣੇ ਕੰਮਾਂ ਕਾਰਾਂ ਤੋਂ ਜਦੋਂ ਵਿਹਲੇ ਹੁੰਦੇ ਹਾਂ, ਉਸ ਤੋਂ ਬਾਅਦ ਕੀ ਹੁੰਦਾ ਕਿ ਅਸੀਂ ਆਪਣੇ ਰੂਮਸ ਦੇ ਵਿੱਚ ਚਲੇ ਜਾਂਦੇ ਹਾਂ ਜਾਂ ਅਸੀਂ ਫੋਨ ਦੇ ਉੱਪਰ ਜ਼ਿਆਦਾ ਸਮਾਂ ਬਤੀਤ ਕਰਦੇ ਹਾਂ। ਤਾਂ ਕੋਸ਼ਿਸ਼ ਕਰੀਏ ਕਿ ਪਰਿਵਾਰ ਦੇ ਵਿੱਚ ਬੱਚਿਆਂ ਦੇ ਨਾਲ, ਬਜ਼ੁਰਗਾਂ ਦੇ ਨਾਲ, ਆਪਣੇ ਪਾਰਟਨਰ ਦੇ ਨਾਲ ਕਿਸੇ ਟੋਪਿਕ 'ਤੇ ਜਾਂ ਇਕੱਠੇ ਬੈਠ ਕੇ ਕੋਈ ਟੀ ਵੀ ਦੇਖ ਸਕਦੇ ਹਾਂ, ਕੋਈ ਗੱਲਾਂ ਕਰ ਸਕਦੇ ਹਾਂ, ਆਪਣੇ ਦਿਨ ਦੇ ਵਿੱਚ ਜੋ ਸਾਨੂੰ ਸਮੱਸਿਆਵਾਂ ਆਈਆਂ ਨੇ ਜਾਂ ਜੋ ਅਸੀਂ ਕੋਈ ਚੰਗੇ ਕੰਮ ਕੀਤੇ, ਆਪਸ ਵਿੱਚ ਡਿਸਕਸ਼ਨ ਹੋ ਸਕਦੀ ਹੈ। ਤੀਸਰਾ ਇਹ 'ਚ ਕੀ ਹੈ ਕਿ ਕਈਆਂ ਨੂੰ ਜਿਵੇਂ ਕੁਦਰਤ ਦੇ ਨਾਲ ਪਿਆਰ ਹੈ ਤਾਂ ਆਪਾਂ ਉੱਧਰ ਜੁੜ ਸਕਦੇ ਹਾਂ। ਜੇ ਅਸੀਂ ਕਿਸੇ ਪੌਦਿਆਂ ਨੂੰ ਪਾਲਦੇ ਹਾਂ, ਅਸੀਂ ਫੁੱਲਾਂ ਨੂੰ ਪਾਲਦੇ ਹਾਂ, ਤਾਂ ਉੱਥੇ ਸਾਡਾ ਕੀ ਹੁੰਦਾ, ਜਿਹੜਾ ਦਿਮਾਗ ਹੈ ਉਸ ਚੀਜ਼ ਤੋਂ ਦੂਰ ਚਲਾ ਜਾਂਦਾ। ਸਾਡੇ ਮਾਇੰਡ ਦੇ ਵਿੱਚ ਵਿਹਲੇ ਸਮੇਂ ਜਦੋਂ ਕੋਈ ਗੱਲ ਆਉਂਦੀ ਤਾਂ ਉਹ ਨਹੀਂ ਆਊਗੀ, ਕਿਉਂਕਿ ਅਸੀਂ ਆਪਣੇ ਆਪ ਨੂੰ ਉੱਧਰ ਬਿਜ਼ੀ ਕਰਤਾ। ਬਾਕੀ ਜੋ ਜਾਨਵਰਾਂ ਨੂੰ ਪਿਆਰ ਕਰਦੇ ਨੇ, ਬਰਡਸ ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਲਈ ਅਸੀਂ ਸਮਾਂ ਕੱਢ ਕੇ ਆਪਦੀ ਐਂਜ਼ਾਈਟੀ ਨੂੰ, ਆਪਣੇ ਡਰ ਨੂੰ, ਆਪਣੇ ਡਿਪਰੈਸ਼ਨ ਨੂੰ ਘਟਾ ਸਕਦੇ ਹਾਂ। ਇਸ ਤੋਂ ਬਿਨਾਂ ਅਸੀਂ ਆਪਣੇ ਆਪ ਨੂੰ ਹੋਰ, ਇਹ ਜਿਹੜੇ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਦੱਸ ਰਹੀ ਹਾਂ, ਇਹ ਵੱਖਰੇ ਵੱਖਰੇ ਪਰਸਨ ਦੇ ਲਈ ਨੇ, ਕਿਉਂਕਿ ਹਰ ਬੰਦੇ ਦਾ ਇੰਟਰਸਟ ਹਰ ਚੀਜ਼ 'ਚ ਨਹੀਂ ਹੋਊਗਾ। ਕਿਸੇ ਦਾ ਸਪੋਰਟਸ 'ਚ ਹੋਊਗਾ, ਕਿਸੇ ਦੇ ਵਿੱਚ ਕੋਈ ਸਕਿੱਲ ਆ, ਪੇਂਟਿੰਗ ਕਰਨਾ ਕਿਸੇ ਨੂੰ ਪਸੰਦ ਹੈ ਤਾਂ ਅਸੀਂ ਪੇਂਟਿੰਗ ਕਰ ਸਕਦੇ ਹਾਂ, ਗੇਮਸ ਕਰ ਸਕਦੇ ਹਾਂ। ਤਾਂ ਇਹਨਾਂ ਦੇ ਵਿੱਚੋਂ ਅਸੀਂ ਇੱਕ ਚੀਜ਼ ਵੀ ਕਰੀਏ ਤਾਂ ਸਾਨੂੰ ਲੱਗਦਾ ਕਿ ਅਸੀਂ ਐਂਜ਼ਾਈਟੀ ਤੋਂ ਦੂਰ ਚਲੇ ਜਾਂਦੇ ਹਾਂ। ਨੈਕਸਟ ਇਹ 'ਚ ਮੈਡੀਟੇਸ਼ਨ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਅਸੀਂ ਮੈਡੀਟੇਸ਼ਨ ਕਰਦੇ ਹਾਂ, ਯੋਗਾ ਕਰਦੇ ਹਾਂ, ਤਾਂ ਇੱਕ ਸਾਡੇ ਮਾਇੰਡ ਨੂੰ ਥੈਰੇਪੀ ਦਾ ਕੰਮ ਕਰਦਾ ਯੋਗਾ, ਤਾਂ ਜਿਹੜਾ ਇਨਸਾਨ ਆ ਉਹ ਆਪਣੀਆਂ ਪ੍ਰੋਬਲਮਸ ਦੇ ਵਿੱਚੋਂ ਬਾਹਰ ਨਿਕਲ ਸਕਦਾ। ਸੋ ਇੱਕ ਇਹਦੇ ਵਿੱਚ ਇਹ ਚੀਜ਼ ਹੈਗੀ ਹੈ ਕਿ ਤੁਸੀਂ ਆਪਣੀ ਐਂਜ਼ਾਈਟੀ ਨੂੰ ਕਿਵੇਂ ਘਟਾ ਸਕਦੇ ਹੋ, ਕਿ ਜਦੋਂ ਤੁਸੀਂ ਕਿਸੇ ਕੰਮ ਨੂੰ ਕਰ ਰਹੇ ਹੋ ਤਾਂ ਉੱਥੇ ਤੁਸੀਂ ਅੱਕ ਗਏ ਹੋ ਜਾਂ ਤੁਸੀਂ ਉੱਤੇ ਬਹੁਤ ਸਮਾਂ ਲਾ ਰਹੇ ਹੋ, ਤਾਂ ਤੁਹਾਨੂੰ ਲੱਗਦਾ ਵੀ ਤੁਹਾਨੂੰ ਥਕਾਵਟ ਆ ਗਈ, ਤਾਂ ਤੁਸੀਂ ਇੱਕ ਬ੍ਰੇਕ ਲਓ। ਬ੍ਰੇਕ ਲੈਣੀ ਬਹੁਤ ਜ਼ਰੂਰੀ ਆ, ਕਿਉਂਕਿ ਜਿੰਨਾ ਟਾਈਮ ਅਸੀਂ ਉਹ ਕੰਮ ਨੂੰ ਲਗਾਤਾਰ ਕੰਟੀਨਿਊ ਕਰੀ ਜਾਵਾਂਗੇ ਤਾਂ ਸਾਡੀ ਬਾਡੀ 'ਤੇ ਉਹ ਸਿੰਪਟਮ ਆਉਂਦੇ ਆ, ਫਿਰ ਸਾਡੇ ਵਿੱਚ ਚਿੜਚਿੜਾਪਣ, ਥਕਾਵਟ, ਨੀਂਦ ਦੀ ਪ੍ਰੋਬਲਮ, ਤਾਂ ਉਹ ਚੀਜ਼ਾਂ ਸਾਨੂੰ ਐਂਜ਼ਾਈਟੀ ਤੋਂ ਡਿਪਰੈਸ਼ਨ ਵੱਲ ਲੈ ਕੇ ਜਾਂਦੀਆਂ। ਤਾਂ ਕੋਈ ਵੀ ਕੰਮ ਕਰਨਾ, ਉੱਥੇ ਤੁਸੀਂ ਇੱਕ ਪੌਜ਼ ਜ਼ਰੂਰ ਲਓ, ਇੱਕ ਬ੍ਰੇਕ ਜ਼ਰੂਰ ਲਓ। ਲਗਾਤਾਰ ਉਸ ਕੰਮ ਨੂੰ ਨਾ ਕਰੋ, ਚਾਹੇ ਤੁਸੀਂ ਉਹਦੇ ਵਿੱਚ ਪੰਜ ਮਿੰਟ ਬ੍ਰੇਕ ਲੈ ਲਓ, ਚਾਹੇ ਦਸ ਮਿੰਟ ਲੈ ਲਓ, ਤਾਂ ਉਹਦੇ ਵਿੱਚ ਜ਼ਰੂਰ ਉਹ ਕਰੋ। ਡਾਈਟ ਮੈਂ ਤੁਹਾਨੂੰ ਦੱਸ ਹੀ ਚੁੱਕੀ ਹਾਂ ਕਿ ਡਾਈਟ ਬਹੁਤ ਜ਼ਰੂਰੀ ਹੈ। ਅਤੇ ਇੱਕ ਤੁਸੀਂ ਹਮੇਸ਼ਾ ਆਪਣੀ ਨੀਂਦ ਜਿਹੜੀ ਸਲੀਪ ਆ ਉਹ ਬਹੁਤ ਜ਼ਰੂਰੀ ਹੈ, ਆਪਣੀ ਸਹੀ ਜਿਹੜੀ ਨੀਂਦ ਲੈਣੀ ਬਹੁਤ ਜ਼ਰੂਰੀ ਆ, ਕਿਉਂਕਿ ਉਹਦੇ ਨਾਲ ਵੀ ਸਾਡਾ ਸਾਰਾ ਰੂਟੀਨ ਕਿਤੇ ਨਾ ਕਿਤੇ ਡਿਸਟਰਬ ਜ਼ਰੂਰ ਹੋ ਜਾਂਦਾ ਹੈ। ਇਸ ਤੋਂ ਬਿਨਾਂ ਜੇ ਆਪਾਂ ਗੱਲ ਕਰੀਏ ਤਾਂ ਜਦੋਂ ਸਾਡੇ ਕੋਲੇ ਕਈ ਵਾਰ ਇਹੋ ਜਿਹੀ ਸਿਚੁਏਸ਼ਨ ਹੁੰਦੀ ਹੈ, ਸਾਡੇ ਨਿੱਕੇ ਨਿੱਕੇ ਡਰ, ਨਿੱਕੇ ਨਿੱਕੇ ਚਿੰਤਾਵਾਂ ਉਦੋਂ ਵੱਡੀਆਂ ਬਣ ਜਾਂਦੀਆਂ ਜਦੋਂ ਅਸੀਂ ਉਹਨੂੰ ਵਧਾ ਲੈਂਦੇ ਹਾਂ। ਹੁਣ ਕਈ ਵਾਰ ਹੁੰਦਾ ਸੀ ਸਾਨੂੰ ਕੋਈ ਟਾਸਕ ਮਿਲਦਾ ਜਿੱਥੇ ਸਾਨੂੰ ਆਪਣੀ ਪ੍ਰੈਜੈਂਟੇਸ਼ਨ ਦੇਣੀ ਹੁੰਦੀ ਹੈ ਅਸੀਂ, ਤਾਂ ਉੱਥੇ ਕੋਸ਼ਿਸ਼ ਕਰੋ ਕਿ ਤੁਹਾਡੇ ਅੰਦਰ ਤੁਹਾਡਾ ਤੁਹਾਡੀ ਹਾਰਟ ਬੀਟ, ਤੁਹਾਨੂੰ ਲੱਗਦਾ ਵੀ ਤੁਹਾਡਾ ਦਿਲ ਬਹੁਤ ਕੰਬ ਰਿਹਾ, ਧੜਕ ਰਿਹਾ, ਤੁਹਾਨੂੰ ਐਂਜ਼ਾਈਟੀ ਜ਼ਿਆਦਾ ਹੋ ਰਹੀ ਹੈ, ਤਾਂ ਉੱਥੇ ਤੁਸੀਂ ਲੰਬੇ ਸਾਹ ਲਓ। ਜਿੰਨਾ ਤੁਸੀਂ ਲੰਬੇ ਸਾਹ ਲਓਗੇ, ਤੁਹਾਡੀ ਬਾਡੀ ਓਨੀ ਹੀ ਰਿਲੈਕਸ ਹੁੰਦੀ ਹੈ, ਤਾਂ ਡਰ ਆ ਜਿਹੜਾ ਤੁਹਾਡੇ ਵਿੱਚੋਂ ਘੱਟ ਜਾਂਦਾ ਹੈ। ਦੂਸਰਾ, ਤੁਸੀਂ ਆਪਣੇ ਜੋ ਤੁਹਾਡੇ ਬਹੁਤ ਖਾਸ ਦੋਸਤ ਨੇ, ਤੁਹਾਡੇ ਪੇਰੈਂਟਸ ਨੇ, ਉਹਨਾਂ ਦੇ ਨਾਲ ਜ਼ਰੂਰ ਸਮਾਂ ਬਤੀਤ ਕਰਿਆ ਕਰੋ। ਉਹਨਾਂ ਦੇ ਨਾਲ ਆਪਣੀਆਂ ਸਮੱਸਿਆਵਾਂ ਨੂੰ, ਆਪਣੀਆਂ ਸਕਿੱਲਸ ਨੂੰ ਜ਼ਰੂਰ ਸ਼ੇਅਰ ਕਰੋ, ਤਾਂ ਜੋ ਤੁਸੀਂ ਆਪਣੇ ਮਨ ਦੇ ਵਿੱਚੋਂ ਜਿਹੜੇ ਵਲਵਲੇ ਆ ਉਹਨਾਂ ਦੇ ਨਾਲ ਸ਼ੇਅਰ ਕਰੋਗੇ ਤਾਂ ਤੁਹਾਨੂੰ ਉਹਦਾ ਹੱਲ ਵੀ ਜ਼ਰੂਰ ਮਿਲਦਾ। ਤਾਂ ਸੋ ਇਹੀ ਹੈ ਕਿ ਅਸੀਂ ਇਹਨਾਂ ਡਿਪਰੈਸ਼ਨ ਵਰਗੀਆਂ ਚੀਜ਼ਾਂ ਦੇ ਵਿੱਚੋਂ, ਅਸੀਂ ਐਂਜ਼ਾਈਟੀ ਵਰਗੀਆਂ ਚੀਜ਼ਾਂ ਦੇ ਵਿੱਚੋਂ ਕਿਵੇਂ ਨਿਕਲ ਸਕਦੇ ਹਾਂ। ਕਾਰਨ ਇਹੀ ਹੈ ਕਿ ਸਾਡੀ ਨਿੱਕਾ ਡਰ ਹੁੰਦਾ, ਉਸ ਤੋਂ ਬਾਅਦ ਸਾਡਾ ਉਹ ਡਰ ਹੌਲੀ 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 ਚਿੰਤਾ ਦੇ ਵਿੱਚ ਆ ਜਾਂਦਾ। ਚਿੰਤਾ ਸਾਡੀ ਜਿੰਨੀ ਮਰਜ਼ੀ ਛੋਟੀ ਹੋਵੇ, ਪਰ ਜਦੋਂ ਅਸੀਂ ਉਹਦੇ ਉਹਨੂੰ ਅਸੀਂ ਆਦਤ ਪਾ ਲੈਂਦੇ ਹਾਂ ਆਪਦੀ ਬਾਡੀ 'ਤੇ ਚਿੰਤਾ ਲੈਣ ਦੀ, ਹਰੇਕ ਕੰਮ ਦੀ ਟੈਨਸ਼ਨ ਲੈਣ ਦੀ, ਤਾਂ ਉਹ ਸਾਡੇ ਸਟਰੈਸ ਵੱਲ ਨੂੰ ਜਿਹੜਾ ਜਿਹੜਾ ਲੰਬਾ ਕਰ ਦਿੰਦਾ, ਸਾਡਾ ਸਟਰੈਸ ਦਾ ਘੇਰਾ ਬਹੁਤ ਵੱਡਾ ਕਰ ਦਿੰਦਾ। ਅਤੇ ਸਾਨੂੰ ਮੋਟੀਵੇਸ਼ਨਲ ਵੀਡੀਓਜ਼ ਜ਼ਰੂਰ ਦੇਖਣੀਆਂ ਚਾਹੀਦੀਆਂ ਨੇ, ਮੋਟੀਵੇਸ਼ਨਲ ਕੋਈ ਬੁੱਕਸ ਬੁੱਕਸ ਤੁਹਾਨੂੰ ਬਹੁਤ ਰਿਲੀਫ ਕਰਦੀਆਂ। ਤੁਹਾਨੂੰ ਜਦੋਂ ਤੁਸੀਂ ਬੁੱਕਸ ਪੜ੍ਹੋਗੇ ਨਾ, ਤਾਂ ਬੁੱਕਸ ਦੇ ਨਾਲ ਕੀ ਹੁੰਦਾ ਕਿ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਮਤਲਬ ਆਪਣੀ ਸਿਲੇਬਸ ਦੀਆਂ ਕਿਤਾਬਾਂ ਦੀ ਗੱਲ ਨਹੀਂ ਮੈਂ ਕਰ ਰਹੀ, ਕਈ ਵਾਰ ਸਾਨੂੰ ਕੋਈ ਚੀਜ਼ ਪੜ੍ਹਨੀ ਪਸੰਦ ਹੈ, ਚਾਹੇ ਤੁਸੀਂ ਜ਼ਿਆਦਾ ਨਾ ਪੜ੍ਹੋ ਪਰ ਬੁੱਕਸ ਜ਼ਰੂਰ ਪੜ੍ਹੋ, ਅਖਬਾਰ ਪੜ੍ਹ ਸਕਦੇ ਹੋ, ਕਿਉਂਕਿ ਇਹਨਾਂ ਚੀਜ਼ਾਂ ਦੇ ਨਾਲ ਵੀ ਤੁਹਾਡਾ ਆਪਣੇ ਨਾਲੋਂ ਜੋ ਤੁਸੀਂ ਆਪਣੇ ਨਾਲ ਘੁਲਦੇ ਹੋ ਤਾਂ ਉਹ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲਦੇ ਹੋ। ਤਾਂ ਬਾਕੀ ਜੋ ਤੁਹਾਡੇ ਅੰਦਰ ਸਕਿੱਲ ਹੈ ਉਹਨੂੰ ਵੱਧ ਤੋਂ ਵੱਧ ਯੂਟੀਲਾਈਜ਼ ਕਰੋ ਆਪਣੀ ਪਰਸਨੈਲਿਟੀ ਦੇ ਨਾਲ, ਉਨੀ ਹੀ ਤੁਹਾਡੀ ਜਿਹੜੀ ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲਣ ਦੀ ਜਿਹੜੀ ਤੁਹਾਡੀ ਇੱਕ ਰਾਹ ਬਣ ਜੂਗਾ। ਇਸ ਤੋਂ ਬਿਨਾਂ ਤੁਹਾਡਾ ਹੈਲਥ ਬਹੁਤ ਜ਼ਰੂਰੀ ਹੈ, ਤੁਹਾਡਾ ਖਾਣ ਪੀਣ ਬਹੁਤ ਜ਼ਰੂਰੀ ਹੈ, ਇੱਕ ਚੰਗੀ ਸੋਚ। ਹਮੇਸ਼ਾ ਜਦੋਂ ਅਸੀਂ ਕਿਸੇ ਚੀਜ਼ ਬਾਰੇ ਸੋਚਦੇ ਹਾਂ ਤਾਂ ਸਾਡੇ ਅੱਗੇ ਦੋ ਹੀ ਪੱਖ ਹੁੰਦੇ ਆ ਕਿ ਅਸੀਂ ਇਹ ਕੰਮ ਨੂੰ ਕਰ ਸਕਦੇ ਹਾਂ, ਇਸ ਕੰਮ ਨੂੰ ਨਹੀਂ ਕਰ ਸਕਦੇ। ਤਾਂ ਉੱਥੇ ਹਮੇਸ਼ਾ ਆਪਣਾ ਪੋਜ਼ੀਟਿਵ ਐਟੀਟਿਊਡ ਪਹਿਲਾਂ ਰੱਖੋ, ਨਾ ਦੇ ਵਿੱਚ ਨਾ ਕੋਸ਼ਿਸ਼ ਕਰੋ, ਪਹਿਲਾਂ ਉਸ ਚੀਜ਼ ਨੂੰ ਪੋਜ਼ੀਟਿਵ ਐਕਸੈਪਟ ਕਰੋ। ਅੱਗੇ ਚੈਲੰਜ ਆਉਂਦੇ ਆ ਤਾਂ ਤੁਸੀਂ ਹੌਲੀ ਹੌਲੀ ਉਹਦੇ ਵਿੱਚੋਂ ਨਿਕਲ ਜਾਓਗੇ, ਪਰ ਜੇ ਤੁਸੀਂ ਪਹਿਲਾਂ ਹੀ ਮਨ ਦੇ ਵਿੱਚ ਧਾਰ ਲੈਂਦੇ ਹੋ ਕਿ ਇਹ ਕੰਮ ਮੈਂ ਨਹੀਂ ਕਰਨਾ ਜਾਂ ਮੇਰੇ ਤੋਂ ਨਹੀਂ ਹੋਊਗਾ, ਤਾਂ ਉਹ ਚੀਜ਼ ਉਵੇਂ ਤੁਹਾਡੇ ਅੱਗੇ ਹੁੰਦੀ ਹੈ। ਤਾਂ ਹਮੇਸ਼ਾ ਤੁਹਾਡਾ ਪੋਜ਼ੀਟਿਵ ਐਟੀਟਿਊਡ, ਤੁਹਾਡਾ ਕੋਂਫੀਡੈਂਸ, ਤੁਹਾਡੀ ਹੈਲਥ, ਇਹ ਬਹੁਤ ਜ਼ਰੂਰੀ ਹੈ। ਤਾਂ ਕਦੇ ਵੀ ਤੁਹਾਡੇ 'ਤੇ ਪ੍ਰੋਬਲਮਸ ਨਹੀਂ ਆਉਣਗੀਆਂ। ਅਤੇ ਇੱਕ ਸਮਾਂ ਜ਼ਰੂਰ ਆਪਣੇ ਲਈ ਕੱਢੋ, ਆਪਣੀ ਸੈਲਫ ਇਵੈਲੂਏਸ਼ਨ ਜ਼ਰੂਰ ਕਰਿਆ ਕਰੋ ਕਿ ਦਿਨ ਦੇ ਵਿੱਚ ਤੁਸੀਂ ਕਿੰਨਾ ਕੰਮ ਕੀਤਾ, ਉਹਦੇ ਵਿੱਚੋਂ ਕਿੰਨੀ ਆਊਟਪੁੱਟ ਤੁਹਾਨੂੰ ਮਿਲੀ ਅਤੇ ਕਿੰਨਾ ਕੰਮ ਜਿਹੜਾ ਤੁਸੀਂ ਨਹੀਂ ਕੀਤਾ ਜਾਂ ਕਿਉਂ ਨਹੀਂ ਕੀਤਾ ਜਾਂ ਕਿੱਥੇ ਟਾਈਮ ਮੈਨੇਜਮੈਂਟ ਦੀ ਕਮੀ ਰਹੀ ਆ। ਇੱਕ ਪੁਆਇੰਟ ਜਿਹੜਾ ਮੈਂ ਤੁਹਾਡੇ ਨਾਲ ਡਿਸਕਸ ਕਰਨਾ ਵਿੱਚੋਂ ਮੇਰਾ ਰਹਿ ਗਿਆ, ਉਹ ਹੈਗਾ ਟਾਈਮ ਮੈਨੇਜਮੈਂਟ। ਹਮੇਸ਼ਾ ਜਦੋਂ ਤੁਸੀਂ ਕਿਸੇ ਟਾਈਮ ਨੂੰ ਸਹੀ ਤਰੀਕੇ ਦੇ ਨਾਲ ਯੂਟੀਲਾਈਜ਼ ਕਰਦੇ ਹੋ ਇੱਕ ਟਾਈਮ ਟੇਬਲ ਦੇ ਅਕੋਰਡਿੰਗ, ਤਾਂ ਕਦੇ ਵੀ ਲਾਈਫ ਦੇ ਵਿੱਚ ਸਟਰੈਸ ਆਉਂਦਾ ਹੀ ਨਹੀਂ, ਕਿਉਂਕਿ ਜੇ ਅਸੀਂ ਕੰਮ ਨੂੰ ਵਧਾ ਲੈਂਦੇ ਹਾਂ, ਉਹ ਜੋੜੀ ਜਾਂਦੇ ਹਾਂ, ਤਾਂ ਉੱਥੇ ਸਾਡੇ ਅੱਗੇ ਸਟਰੈਸ ਆਉਂਦਾ। ਚਾਹੇ ਤੁਸੀਂ ਇੱਕ ਸਕੂਲ ਦੇ ਬੱਚੇ ਹੋ, ਚਾਹੇ ਕਾਲਜ ਦੇ, ਚਾਹੇ ਤੁਸੀਂ ਇੱਕ ਜੋਬ ਵਾਲੇ ਹੋ, ਚਾਹੇ ਤੁਸੀਂ ਘਰ ਦਾ ਕੰਮ ਕਰਦੇ ਹੋ, ਤਾਂ ਤੁਹਾਡਾ ਇੱਕ ਟਾਈਮ ਮੈਨੇਜਮੈਂਟ ਬਹੁਤ ਵਧੀਆ ਹੋਣੀ ਚਾਹੀਦੀ ਹੈ ਕਿ ਤੁਸੀਂ ਆਪਣੇ ਕੰਮ ਨੂੰ ਜੋੜੋ ਨਾ, ਕੰਮ ਨੂੰ ਹਮੇਸ਼ਾ ਪਾਰਟਸ ਦੇ ਵਿੱਚ ਵੰਡ ਕੇ ਕਰ ਲਓ, ਵਿੱਚ ਬ੍ਰੇਕ ਲੈ ਲਓ, ਰੈਸਟ ਕਰ ਲਓ। ਪਰ ਜੇ ਤੁਸੀਂ ਸੋਚੋਗੇ ਵੀ ਅੱਜ ਵਾਲਾ ਕੰਮ ਅਸੀਂ ਕੱਲ੍ਹ ਕਰ ਲਾਂਗੇ, ਤਾਂ ਕੱਲ੍ਹ ਵਾਲਾ ਆਲਰੇਡੀ ਪਹਿਲਾਂ ਹੀ ਹੈਗਾ, ਤਾਂ ਅੱਜ ਵਾਲਾ ਵੀ ਜੁੜ ਜੂਗਾ। ਤਾਂ ਤੁਹਾਡਾ ਕੰਮ ਜਿਵੇਂ ਜਿਵੇਂ ਤੁਹਾਡਾ ਜ਼ਿਆਦਾ ਹੋਈ ਜਾਊਗਾ, ਉਵੇਂ ਉਵੇਂ ਤੁਹਾਨੂੰ ਅੱਗੇ ਦਿੱਕਤ ਆਉਂਦੀ ਹੈ। ਫਿਰ ਤੁਹਾਡੀ ਉਹੀ ਗੱਲ ਹੈ, ਸਾਡੀਆਂ ਨਿੱਕੀਆਂ ਨਿੱਕੀਆਂ ਚਿੰਤਾਵਾਂ ਡਿਪਰੈਸ਼ਨ ਦਾ ਰੂਪ ਧਾਰਨ ਕਰ ਲੈਂਦੀਆਂ ਨੇ। ਸੋ ਇਸ ਲਾਈਨ ਦੇ ਵਿੱਚ ਹੀ ਮੈਂ ਸਾਰੀ ਗੱਲ ਖਤਮ ਕਰ ਦੇਣਾ ਚਾਹੁੰਦੀ ਹਾਂ। ਤਾਂ ਮੈਨੂੰ ਲੱਗਿਆ ਕਿ ਬੱਚਿਆਂ ਲਈ ਅਤੇ ਵਰਕਰ ਜੋ ਵੀ ਕਿਸੇ ਵੀ ਚੀਜ਼ ਦੀ ਕੰਮ ਕਰ ਰਹੇ ਨੇ, ਉਹਨਾਂ ਦੇ ਲਈ ਇੱਕ ਵੀਡੀਓ ਬਣਾਈ ਜਾਵੇ। ਅਤੇ ਇਹ ਚੀਜ਼ਾਂ ਕਹਿਣ ਨੂੰ ਬਹੁਤ ਸੌਖੀਆਂ ਨੇ, ਪਰ ਕੋਸ਼ਿਸ਼ ਕਰੀਏ ਕਿ ਇਹਨਾਂ ਨੂੰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਪਲਾਈ ਜ਼ਰੂਰ ਕਰੀਏ। ਇਹਨਾਂ ਦੇ ਵਿੱਚੋਂ ਅਸੀਂ ਇੱਕ ਚੀਜ਼ ਦੇ ਨਾਲ ਵੀ ਜੁੜ ਜਾਂਗੇ, ਮੈਡੀਟੇਸ਼ਨ ਨਾਲ ਵੀ ਜੁੜਦੇ ਹਾਂ, ਆਪਣੀ ਡਾਈਟ, ਉਹ ਤਾਂ ਚਲੋ ਸਾਰੇ ਆਪਾਂ ਡਾਈਟ ਲੈਂਦੇ ਹਾਂ, ਬਟ ਉਹਦਾ ਇੱਕ ਤੌਰ ਤਰੀਕਾ ਜਿਹੜਾ ਸਾਨੂੰ ਬਦਲ, ਜੇ ਅਸੀਂ ਬਦਲ ਲੈਂਦੇ ਹਾਂ ਤਾਂ ਉਹਦੇ ਨਾਲ ਹੀ ਬਹੁਤ ਫਰਕ ਪੈ ਜਾਂਦਾ। ਸੈਕਿੰਡਲੀ, ਅਸੀਂ ਆਪਣੇ ਆਪ ਨੂੰ ਜਦੋਂ ਟਾਈਮ ਦੇਣ ਲੱਗ ਗਏ ਤਾਂ ਸਾਨੂੰ ਕਦੇ ਵੀ ਕੋਈ ਦਿੱਕਤ ਨਹੀਂ ਆਊਗੀ। ਅਸੀਂ ਪੋਜ਼ੀਟਿਵ ਗੱਲ ਕਰਾਂਗੇ ਤਾਂ ਸਾਨੂੰ ਪੋਜ਼ੀਟਿਵ ਰਿਸਪੋਂਸ ਆਊਗਾ। ਜੇ ਸਾਡੇ ਆਲਾ ਦੁਆਲਾ ਅਸੀਂ ਉਹ ਪੋਜ਼ੀਟਿਵ ਏਰੀਏ ਵਾਲਾ ਹੋਊਗਾ ਤਾਂ ਅਸੀਂ ਉੱਥੇ ਪੋਜ਼ੀਟਿਵ ਹੀ ਐਨਰਜੀ ਲਵਾਂਗੇ ਅਤੇ ਪੋਜ਼ੀਟਿਵ ਹੀ ਐਨਰਜੀ ਦੂਸਰੇ ਲੋਕਾਂ ਨੂੰ ਦੇਵਾਂਗੇ। ਸੋ ਅਸੀਂ ਇਹਨਾਂ ਚੀਜ਼ਾਂ ਤੋਂ ਬਚੀਏ, ਕਿਉਂਕਿ ਅੱਜ ਦਾ ਸਮਾਂ ਬਹੁਤ ਤੇਜ਼ੀ ਦੇ ਨਾਲ ਆਪਾਂ ਨੂੰ ਆਪਣੀ ਜਕੜ ਦੇ ਵਿੱਚ ਲੈ ਰਿਹਾ। ਪੈਸਾ ਕਮਾਉਣ ਦੀ, ਕੰਮ ਕਰਨ ਦੀ ਸਾਡੀ ਏਜ ਹੁੰਦੀ ਹੈ ਇੱਕ, ਤਾਂ ਉੱਥੇ ਸਾਡੇ 'ਤੇ ਬਹੁਤ ਡਿਪਰੈਸ਼ਨ ਵੀ ਹੁੰਦਾ ਹੈ, ਸਾਡੇ 'ਤੇ ਟੈਨਸ਼ਨਾਂ ਵੀ ਬਹੁਤ ਹੁੰਦੀਆਂ, ਬਟ ਅਸੀਂ ਉਹਨਾਂ ਦੇ ਵਿੱਚੋਂ ਨਿਕਲਣਾ ਕਿਵੇਂ ਆ, ਤਾਂ ਇਹਨਾਂ ਚੀਜ਼ਾਂ ਦੇ ਨਾਲ ਹੀ ਅਸੀਂ ਨਿਕਲ ਸਕਦੇ ਹਾਂ। ਸੋ ਆਪਾਂ ਨੈਕਸਟ Episode ਦੇ ਵਿੱਚ ਨੈਕਸਟ ਟੌਪਿਕ 'ਤੇ ਗੱਲ ਕਰਾਂਗੇ। ਉਹ ਤੁਹਾਨੂੰ ਅੱਗੇ ਹੀ ਸਸਪੈਂਸ ਹੈ ਵੀ ਆਪਾਂ ਕਿਹੜੇ ਟੌਪਿਕ 'ਤੇ ਗੱਲ ਕਰਾਂਗੇ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸ਼ੇਅਰ ਕਰ ਦਿਓ। ਸੋ ਤੁਸੀਂ ਇਸ ਚੈਨਲ ਦੇ ਨਾਲ ਰੈਗੂਲਰ ਜੁੜ ਸਕਦੇ ਹੋ। ਧੰਨਵਾਦ ਜੀ।